ਵੱਲੋਂ ਪਿਛਲੇ 22 ਸਾਲਾਂ ਤੋਂ ਸਭਾ ਦੀਆਂ ਮਹੱਲਾ ਵੀ ਪੈਂਦਾ ਹੈ। ਉਸ ਗੁਰੂ ਘਰ ਦੇ ਨੇੜੇ ਪਰਮਾਤਮਾ ਦੀ ਇੰਨੀ ਕਿਰਪਾ, ਗੁਰੂ ਵਾਹਿਗੁਰੂ ਦੀ ਇੰਨੀ ਕਿਰਪਾ ਹੈ ਵੀ ਤਿੰਨ ਲੰਗਰ ਲਗਾਏ ਜਾਂਦੇ ਹਨ। ਬੰਦਾ ਆਪਣੀ ਸੇਵਾ ਸਮਝ ਕੇ ਉਰੇ ਸੇਵਾ ਕਰਦਾ ਹੈ, ਆਪਣਾ ਫਰਜ਼ ਨਿਭਾਉਂਦਾ ਹੈ।
ਭਰਾਵਾਂ ਵੱਲੋਂ ਸਾਥ ਦੇ ਨਾਲ ਲੰਗਰ ਤਿਆਰ ਕੀਤਾ ਜਾ ਰਿਹਾ। ਮੈਂ ਤੁਹਾਨੂੰ
ਸਾਰੇ ਸਾਧ ਸੰਗਤ ਨੂੰ ਬੇਨਤੀ ਕਰਕੇ ਹੀ ਅਸੀਂ ਲੰਗਰ ਚਲਾਉਂਦੇ ਹਾਂ ਜੀ।
ਠੀਕ ਹੈ।
ਠੀਕ ਹੈ। ਇਹ ਲੰਗਰ 2002 ਤੋਂ ਅਸੀਂ ਲਾਉਣਾ ਸ਼ੁਰੂ ਕੀਤਾ ਸੀ ਜੀ।
ਠੀਕ ਹੈ ਜੀ। ਠੀਕ ਹੈ।
ਤੇ ਅੱਜ ਉਦੋਂ ਪਤਾ ਨਹੀਂ ਸੀ ਵੀ ਇੰਨਾ ਲੰਬਾ ਚੱਲੂਗਾ, ਕੁਦਰਤੀ।
ਠੀਕ ਹੈ।
ਚਲੋ ਪ੍ਰਮਾਤਮਾ ਹੌਲੀ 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 ਭੈਣ ਭਰਾਵਾਂ ਦੇ ਸਹਿਯੋਗ ਨਾਲ।
12 ਸਾਲ ਹੋ ਗਏ ਨੇ।
ਵੱਧ ਹੋ ਗਏ ਜੀ।
ਵੱਧ ਹੋ ਗਏ, ਹਾਂ, ਸੌਰੀ।
22, 21-22 ਸਾਲ ਹੋ ਗਏ।
21-22 ਸਾਲ।
ਹਾਂ, ਪਹਿਲਾਂ ਅਸੀਂ ਨੇ ਇੱਥੇ ਹੀ ਲਾਇਆ ਸ਼ੋਕੀ ਦੁਕਾਨ ਲਵੇ 7-8 ਸਾਲ।
ਠੀਕ ਹੈ।
ਫਿਰ ਸ਼ਹੀਦ ਸਿੰਘ ਗੁਰਦੁਆਰਾ ਸਾਡੇ ਪਿੱਛੇ।
ਠੀਕ ਹੈ ਜੀ।
ਉੱਥੇ ਅਸੀਂ 10 ਸਾਲ ਲਾਏ ਜੀ।
ਠੀਕ ਹੈ।
ਉਸ ਤੋਂ ਬਾਅਦ ਹੁਣ ਇੱਥੇ ਸਤਿਗੁਰ ਕਬੀਰ ਸੈਨਾ ਵੱਲੋਂ ਤੀਜਾ ਅਸੀਂ ਨਾਂ ਮਤਲਬ ਉਹਨਾਂ ਦਾ ਲੈਤਾ, ਉਹਨਾਂ ਨੇ ਜਿਹੜੇ ਪ੍ਰਧਾਨ ਬਣਾਇਆ ਸਾਨੂੰ।
ਠੀਕ ਹੈ। ਠੀਕ ਹੈ ਜੀ।
ਠੀਕ ਹੈ ਨਾ, ਸਾਡੀ ਇੱਕ ਸੰਸਥਾ ਬਣਾਈ ਹੈ।
ਠੀਕ ਹੈ ਜੀ।
ਉਹਦੇ ਬੰਦੇ ਵੀ ਵਿੱਚ ਐਡ ਕੀਤੇ ਨੇ।
ਮਤਲਬ ਸਭਾ ਦੇ ਦਿਨ ਚ ਹੀ ਲਾਉਣੇ?
ਹਾਂ ਜੀ ਹਾਂ, ਤਿੰਨ ਦੀਵਾਨ ਹੁੰਦੇ ਨੇ ਜੀ ਸਭਾ ਦੇ।
ਠੀਕ ਹੈ ਜੀ।
ਚੌਥੇ ਦਿਨ ਮੱਥਾ ਟੇਕ ਕੇ ਮਿੱਠੇ ਚੌਲ ਫਿਰ ਮੱਥਾ ਟੇਕ
ਠੀਕ ਹੈ, ਹੁਣ ਬ੍ਰੈਡਾਂ ਦਾ, ਚਾਹ ਦਾ ਲੰਗਰ ਲੱਗ ਰਿਹਾ?
ਹਾਂ, ਬ੍ਰੈਡ ਪਕੌੜਾ, ਚਾਹ।
ਠੀਕ ਹੈ ਜੀ।
ਇਹ ਦਿਨ ਰਾਤ ਚੱਲਦਾ ਕਰਦੇ ਆ। ਐਡਾ ਪ੍ਰਤਾਪ ਹੈ, ਸਾਡੇ ਮਹੱਲੇ 'ਚ ਤਿੰਨ ਲੰਗਰ ਚੱਲ ਰਹੇ ਨੇ ਜੀ।
ਠੀਕ ਹੈ।
ਇੱਕ ਉੱਧਰੋਂ ਬੀਬੀਆਂ ਨੇ ਲਾਇਆ ਹੋਇਆ ਦੇਖੋ ਪ੍ਰਸ਼ਾਦੇ ਦਾ।
ਠੀਕ ਹੈ ਜੀ।
ਆਏ ਸਾਲ ਉਹ ਵੀ ਲਾਉਂਦੇ ਨੇ 4 ਦਿਨ। ਉੱਧਰੋਂ ਗੁਰਦੁਆਰਾ ਸਾਹਿਬ ਵੀ ਚੱਲ ਰਿਹਾ।
ਠੀਕ ਹੈ।
ਇੱਧਰ ਤਿੰਨ ਲੰਗਰ, ਮਤਲਬ ਸਾਰਾ ਮਹੱਲਾ 3-4 ਦਿਨ ਇਹ ਵਧੀਆ ਸੇਵਾ ਕਰਦਾ ਹੈ। ਗੁਰੂ ਦੀ ਨਗਰੀ 'ਚ ਭਿੱਜੇ ਰਹਿੰਦੇ ਨੇ ਤਾਂ ਵਧੀਆ ਲੱਗਦਾ।
ਠੀਕ ਹੈ।
ਇਹ ਜੀ ਬਹੁਤ ਵੱਡਾ ਉਪਰਾਲਾ ਹੈ ਸਰਦਾਰ ਤਜਿੰਦਰ ਸਿੰਘ ਸੇਠੀ, ਜੋ ਜ਼ਿਲ੍ਹਾ ਪ੍ਰਧਾਨ ਨੇ ਭਗਤ ਕਬੀਰ ਸੈਨਾ ਦੇ, ਉਹਨਾਂ ਦੇ ਪੂਰੇ ਮਤਲਬ ਜਿਹੜੇ ਸਾਥੀ ਨੇ ਮਿਲ ਜੁਲ ਕੇ ਇਹ ਜਿਹੜੇ ਸਰਦੀ ਵਿੱਚ ਆਪਾਂ ਫਤਿਹਗੜ੍ਹ ਸਾਹਿਬ ਸਾਹਿਬਜ਼ਾਦਿਆਂ ਜੀ ਦੀ ਯਾਦ ਵਿੱਚ ਸਾਰਾ ਸੰਸਾਰ ਨਤਮਸਤਕ ਹੁੰਦਾ ਹੈ, ਉਹਨਾਂ ਜੋ ਲਾਸਾਨੀ ਕੁਰਬਾਨੀ ਹੈ, ਉਹਦਾ ਵੀ ਕੋਈ ਦੇਣਾ ਨਹੀਂ ਦੇ ਸਕਦਾ।
ਠੀਕ ਹੈ।
ਉਹਦੇ ਲਈ ਇੱਕ ਬਹੁਤ ਵੱਡੀ ਮਿਸਾਲ ਪੈਦਾ ਕਰਕੇ ਗਏ। ਇਸ ਕਰਕੇ ਉਹਨਾਂ ਦੀ ਯਾਦ ਨੂੰ ਤਾਜ਼ਾ ਕਰਦੇ ਹੋਏ ਹਮੇਸ਼ਾ ਇੱਥੇ ਲੰਗਰ ਦਾ ਪ੍ਰਬੰਧ ਕੀਤਾ ਜਾਂਦਾ ਆਉਣ ਜਾਣ ਵਾਲੇ ਸੱਜਣਾਂ ਵਾਸਤੇ, ਚਾਹੇ ਜੇ ਫਤਿਹਗੜ੍ਹ ਜਾਂਦੇ ਨੇ, ਕਿਤੇ ਵੀ ਜਾਂਦੇ ਨੇ, ਉਹਨਾਂ ਨੂੰ ਚਾਹ ਪਾਣੀ, ਲੰਗਰ ਪ੍ਰਸ਼ਾਦਾ ਔਰ ਬ੍ਰੈਡ ਵਗੈਰਾ ਖਵਾਉਂਦੇ ਨੇ। ਇਹ ਇੱਕ ਬਹੁਤ ਵੱਡੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ, ਮਾਤਾ ਗੁਜਰੀ ਦੇ ਲਾਲਾਂ ਦਾ ਅਸੀਂ ਦੇਣਾ ਨਹੀਂ ਜ਼ਿੰਦਗੀ ਦੇ ਸਕਦੇ।
ਠੀਕ ਹੈ।
ਪਰਮਾਤਮਾ ਸੱਚੇ ਪਾਤਸ਼ਾਹ ਤਜਿੰਦਰ ਸੇਠੀ ਔਰ ਸਾਰਾ ਸਾਡੇ ਨਾਭਾ ਨਿਵਾਸੀਆਂ ਨੂੰ ਤੰਦਰੁਸਤ ਰੱਖੇ।